ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ? ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਆਪਣੇ ਆਈ ਹੋਈ ਹੈ ਬੜੀ ਭੈਣ ਰੱਖੜੀਆਂ ਬੰਨ੍ਹਣ ਤੇ ਨਾਲ ਆਏ ਹੋਏ ਨੇ ਉਹਨਾਂ ਦੇ ਬੱਚੇ। ਤੁਹਾਨੂੰ ਦਿਖਾਉਂਦੇ ਆ ਬੱਚੇ ਕਿੱਥੇ ਫਿਰਦੇ ਨੇ ਖੇਲਦੇ। ਤੇ ਆਪਣੇ ਇਸ ਟਾਈਮ ਮੀਂਹ ਪੈ ਰਿਹਾ, ਕਣੀਆਂ ਆ ਗਈਆਂ, ਮਾੜੀ ਮੋਟੀਆਂ ਕਣੀਆਂ ਪੈ ਰਹੀਆਂ, ਦਿਖਾਉਂਦੇ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ।
ਲਓ ਜੀ ਮਿਲੋ ਜੀ ਮੇਰੀ ਵੱਡੀ ਨਣਦ ਨੂੰ। ਇਹ ਆ ਮੇਰੀ ਵੱਡੀ ਨਣਦ ਤੇ ਇਹ ਆਏ ਹੋਏ ਸੀਗੇ ਅੱਜ ਰੱਖੜੀਆਂ ਬੰਨ੍ਹਣ। ਹੁਣ ਸਹਿਜਪ੍ਰੀਤ ਹੋਣੀ ਵਿੱਚ ਉਹਦਾ ਪਾਪਾ ਰੱਖੜੀਆਂ ਬਣਾਊਗਾ ਤੇ ਇੱਥੇ ਲੱਗ ਗਏ ਸੀਗੇ ਰੱਖੜੀ ਬੰਨ੍ਹਣ ਦੀਦੀ। ਤੇ ਇਹ ਮੇਰੇ ਹਸਬੈਂਡ ਹੋਣੀ ਜੀ ਪੰਜ ਭੈਣ ਭਾਈ ਨੇ ਤੇ ਇਹ ਸਾਰਿਆਂ ਨਾਲੋਂ ਬੜੀ ਦੀਦੀ ਆ। ਕੱਲ੍ਹ ਨੂੰ ਵਿਚਾਲ ਸਾਰਿਆਂ ਤੀਸਰੇ ਨੰਬਰ ਵਾਲੀ ਮੇਰੀ ਨਣਦ ਆਊਗੀ, ਉਹਦਾ ਵਲੋਗ ਕੱਲ੍ਹ ਨੂੰ ਬਣਾਵਾਂਗੇ ਆਪਾਂ, ਉਹਨੂੰ ਕੱਲ੍ਹ ਨੂੰ ਮਿਲਾਵਾਂਗੇ ਤੁਹਾਨੂੰ।
ਸਹਿਜ ਉਰੇ ਆ ਜਾ ਪੁੱਤ, ਬਣਾ ਲਈਏ, ਆ ਜਾ।
ਤੇ ਇਹ ਅੱਜ ਇਹ ਆਏ ਸੀਗੇ ਰੱਖੜੀਆਂ ਬੰਨ੍ਹਣ ਤੇ ਅੱਜ ਇਹਨਾਂ ਨੂੰ ਮਿਲੋ ਤੁਸੀਂ। ਇੱਥੇ ਸਾਰੇ ਬੈਠ ਗਏ ਸੀਗੇ, ਹੁਣ ਰੱਖੜੀਆਂ ਬਣਾਵਾਂਗੇ ਵਾਰੋ ਵਾਰੀ।
ਚੱਲਦੀ ਹੈ,
ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ ਤੇ ਬਲੌਗ ਨੂੰ ਫੁੱਲ ਇੰਜੋਏ ਕਰਿਓ ਜੀ।
ਤੋੜ ਨਾ ਦੇ ਪੁੱਤ। ਉਰੇ ਆ ਜਾ ਪੁੱਤ ਤੂੰ ਮੇਰੇ
ਹੁਣ ਦੰਦੀ ਨਹੀਂ ਵੜਦਾ। ਨਹੀਂ ਵੜਦਾ।
ਲੈ ਓਏ। ਆ ਬੋਲ ਲੈਣੇ ਸਹਿਜ,
ਤੂੰ ਖੋਲ।
ਤੋੜ ਨਾ ਲਿਓ, ਫੇਰ ਨਹੀਂ ਕਿਸੇ ਕੰਮ ਆਉਣੀ ਹੈਗੀ।
ਨਾ ਬੱਚੇ, ਹਟ ਜਾ, ਚੁੱਪ ਕਰ ਜਾ। ਮੈਂ ਨੀ ਚੈਨ ਨਾਲ ਕੋਈ।
ਤੂੰ ਏਕਮ ਤੋਂ ਬਣਾਈ, ਏਕਮ ਤੋਂ ਦੀ ਦੀਦੀ ਤੋਂ। ਕਿੱਥੇ ਤੇਰੀ ਦੀਦੀ?
ਆ ਵੀ ਖੋਲ।
ਕਹਿਣਾ
ਆਪਣੇ ਨਾਨਾ ਟਾਕੇ ਨੇ।
ਆਜੂ।
ਹਾਂ, ਪੂਰੀ ਪੂਰੀ ਆਊਗੀ, ਢਿੱਲੀ ਹੋ ਜਾਂਦੀ ਹੈ ਨਾ ਫਿਰ।
ਨਹੀਂ
ਨਹੀਂ, ਆ ਤਾਂ ਜਾਣੀ ਆ।
ਆਜੂ।
ਆ ਹੈਗਾ ਹਾਂ, ਕਿਸੇ ਨੇ ਖੁੱਲ੍ਹਾ ਹੈਗਾ।
ਹੁਣ ਢਿੱਲਾ ਕਰਨਾ
ਹਾਂ,
ਚੈਨ ਨਾਲ।
ਮੁਸ਼ਕਿਲ ਜਿਹੀ ਲੱਗਦੀ ਹੈ। ਕੋਈ ਬੰਨਾ ਫਿਰ।
ਗੁੱਟ ਵੱਡਾ
ਹੁਣ ਲੱਕੜੀ ਸੋਹਣੀ ਜਿਹੀ।
ਫਿਰ ਐ ਛੇਤੀ ਟੁੱਟ ਜਾਣੀ, ਰਹਿਣ ਦੇ ਦੇ ਹਨਾ।
ਕੁੰਡੇ 'ਚ ਪੈ ਗਈ ਫੇਰ ਤਾਂ ਆ ਜਾਣੀ ਆ।
ਹੈ ਸਹਿਜ ਦੇ ਆਜੂ ਦੇ
ਆ ਆ ਆ ਬਣ ਗਿਆ, ਵੀ ਬਣ ਗਿਆ।
ਦੂਈ ਮਾਰ। ਹਾਂ, ਇੱਧਰਲਾ ਗੁੱਟ ਤਾਂ ਨਹੀਂ ਸੋਹਣਾ ਤੇ
ਬਹੁਤ ਕਰਕੇ
ਸਹਿਜ ਤੂੰ ਦੇ ਮਾੜੇ ਗੱਲ ਨਾ ਕਰਿਆ ਕਰ।
ਫਿਰ ਐਵੇਂ ਮੂੰਹ
ਆ ਫੜ।
ਲੈ
ਉਹ ਕਰ ਜਾ।
ਵਿੱਚ ਤਾਂ ਲੱਗ ਗਈ।
ਫਿਰ ਦੂਏ ਮਾਮੇ ਦੇ ਆ, ਉਹਦੇ ਆ ਗਈ ਮਾਮਾ ਦਾ।
ਉਹ ਤਾਂ ਬੰਨਣੀ ਆ, ਹੈਲੋ ਬੈਠੇ ਹੁੰਦਾ ਵਾ।
ਹਾਂ, ਫਿਰ ਉਹਦੇ ਵੀ ਨਹੀਂ ਹੋਣੀ ਇਹਦੇ। ਫਿਰ ਉਹਦੇ ਚੱਲ ਚੱਲ ਚੱਲ।
ਵੀਡੀਓ ਦੇਖ।
ਹਾਂ ਮਣੀ
ਹੋ ਜਾਂਦੇ।
ਕਰ ਗੋਦੀ ਚ ਆਇਆ ਇਹਨਾਂ ਨੇ ਪਾਸ
ਚੈਨ ਵਾਲੀ, ਚੈਨ ਵਾਲੀ। ਫਿਰ ਇਹ ਦੇ ਚੈਨ ਵਾਲੀ।
ਨਹੀਂ ਕੋਈ ਨਾ।
ਇਹਦਾ
ਆ ਆ ਬੰਦ ਦੂਈ, ਇਹ ਚੈਨ ਵਾਲੀ ਦੇ ਦੇ ਇਹਨੂੰ। ਚੈਨ ਵਾਲੀ ਕਹਿਣਾ ਦੀ ਇਹ।
ਤੂੰ ਬੰਨ ਲੈ ਸਹਿਜ, ਛੱਡ ਦੇ ਛੱਡ ਦੇ ਪੁੱਤਰਾ।
ਹਾਂ, ਰਹਿਣ ਦੇ, ਇਹ ਦੇ ਦੇ ਸਰ। ਆ ਬੰਦ ਹੁੰਦਾ ਨਾ ਉਹ ਚੈਨ ਵਾਲੀ ਇਹਨੂੰ ਦੇ ਦੇ।
ਨਹੀਂ, ਸਾਰੀ ਤੇ ਆ ਜੂਗੀ, ਇਹ ਤਾਂ ਵੱਡੀ ਹੋ ਗਈ।
ਦੇਖ ਲੈ ਰੱਖੀ ਦੇ।
ਨਹੀਂ, ਇਹਦਾ ਹੀ ਭਾਰਾ ਹੁੰਦਾ।
ਨਹੀਂ ਸਾਈਡ ਹੈ ਜੀ।
ਆ ਲੈਣਾ ਦੇ।
ਹਾਂ,
ਆ ਵੀ ਪਾਣੀ ਰੱਖਿਆ ਥੋੜਾ ਜਿਹਾ ਵੀ
ਆਪਾਂ ਉਹਦੇ ਉੱਥੇ ਤੇ ਲਵਾਂਗੇ ਪਜਾਮੇ ਚੈਨਾਂ ਨੂੰ। ਬਸ ਬੜੇ ਤੋਂ ਹੋਰ ਲੈ ਜਾ ਫਿਰ।
ਦੇ ਦੇ ਕੋਈ ਨਹੀਂ,
ਤੂੰ ਆਪਦੇ ਗੁੱਟ ਦੇ ਨਾਪ ਦੀ ਲਈ ਪੁੱਤ।
ਉਹ ਤੇ ਲਵਾਂਗੇ ਚੈਨ।
ਇਹ ਕਿਹੜਾ ਆ ਗਈ?
ਹਾਂ
ਇਹਦੇ ਦੇ ਚੈਨ ਵਾਲੀ ਆ।
ਜੱਸੂ ਦਾ ਬੰਦ।
ਮੈਂ ਦਾਦੀ ਮੇਰੇ ਤੜਾਈ ਕਰਕੇ ਦੇ।
ਉਹ
ਉਹ ਮੇਰੇ
ਤੜਾਈ ਤੜਾਈ ਕਰ ਦੂੰਗਾ ਮੈਂ।
ਫੜ ਫੜ ਮੈਂ
ਲੱਕੜੀ ਇੱਕ ਘੱਟ ਜਾਣੀ ਅਬ ਜੋਤ।
ਇਹਦੇ
ਬੂਆ ਦੇ ਬੰਦ ਹੋ।
ਚਲੋ ਬਣਾਓ।
ਆ ਖੋਲ ਪੁੱਤ, ਇਹਨੂੰ ਖੋਲ ਦੇ ਆ।
ਬੰਦੇ ਬੰਦੇ।
ਜੱਸੂ ਦੇ ਬੰਦ ਹੋ।
ਲੈ ਕਿਤੇ ਬੰਨ ਦੇ।
ਮੇਰੇ ਆ ਗਈ, ਮੇਰੇ ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ।
ਦਾਦੀ, ਮੇਰੇ ਆ ਗਈ।
ਠੀਕ ਹੈ।
ਤਿੰਨ ਨੇ ਫੀਤੇ ਵਾਲੀ।
ਹਾਂ।
ਬੰਦੇ ਮੇਰੇ ਤਾਂ
ਹੈ ਪਾ ਦੇ, ਹੁੱਕ ਪਾ ਦੇ।
ਤੇਰਾ ਫੋਨ ਭਾਈ ਉਹਦੇ
ਚੀਤਾ
ਚੱਕ ਲਾ, ਚੱਕ ਲਾ। ਅੱਛਾ, ਲੱਕੜੀ ਬਣਾਉਣੀ ਹੈ ਠੀਕ ਤਾਂ ਕਹਿੰਦਾ।
ਬੰਦੇ।
ਏਕਮ ਬੰਨੂਗੀ ਤੇ ਏਕਮ ਬੰਦ।
ਆਇਆ ਇੱਕ ਬੰਦ ਇੱਧਰ
ਬੰਦ ਆ ਜਾ।
ਵੀਡੀਓ ਬੰਦ ਕਰ ਦੋ, ਚੱਲ ਕਰ ਦੋ ਬੰਦ।
ਬਾਅਦ ਚ ਬੰਦ
ਇਹ ਵਾਲੀ ਦੂਰ ਲੰਘ
ਹੈ।
ਕੁੰਡਾ ਲੈਣਾ ਸੁੱਟ ਵੀ ਦਿੱਤਾ।
ਆ ਦੇਖੀ ਕਿਹਦਾ ਫੋਨ?
ਉਹ ਲਾੜੀ ਦਾ ਫੋਨ
ਬੰਦੇ।
ਬੰਦ ਹੀ ਆ।
ਹਾਂਜੀ।
ਸਹੀ ਆ ਲਓ।
ਕੁੰਡਾ ਲੈਣਾ ਸੁੱਟ ਵੀ ਦਿੱਤਾ।
ਕੋਈ ਨਾ।
ਬੰਦੇ ਬੰਦੇ।
ਕੁੰਡਾ ਲੈਣਾ ਸੁੱਟ ਵੀ ਦਿੱਤਾ। ਹੈਲੋ। ਯੈਸ।
ਲੱਗ ਲੱਗ ਲੱਗ।
ਤੇਰੇ ਪਾਪਾ।
ਲੈ ਫੜ ਕਰ।
ਇਹ ਤਾਂ ਪੁੱਤ ਤੇਰੇ ਉਹੀ ਗਿਰ ਜਾਣੀ ਮੈਨੂੰ ਤਾਂ ਲੱਗਦਾ।
ਉਰੇ ਪਾ ਦੇ ਉਰੇ।
ਆ ਤੇ ਸੋਬੜੀ ਆਇਆ ਅੱਛਾ।
ਕੋਈ ਨਾ ਕਰੀਏ।
ਉਹਨਾਂ ਦਾ ਚੈਨ ਆ ਗਿਆ ਵਿੱਚ।
ਲੈ ਆ ਤਾਂ ਐਂ ਕਰੀ, ਐਂ ਕਰ, ਐਂ ਕਰ,
ਥੱਲੇ ਕਰੀ ਹੱਥ।
ਇੱਕ ਮੈਂ ਰੱਖੜੀ ਦੇ ਇੱਕ ਹੋਰ ਦੇ।
ਕਰੀ।
ਬਹੁਤ ਬਣ ਜਾਣੀ ਆ।
ਮੇਰੇ ਮਹਾਂ ਨੇ ਰੱਖ ਦੇ।
ਖਾ ਲੈ ਤੂੰ, ਖਾ ਲਾ ਹੁਣ, ਖਾ ਲੈ।
ਆ ਰੱਖਣੇ ਜਿਹੜੇ ਚਾਰ ਤੇ
ਆਪਾਂ ਬਾਹਰ ਚੱਲਦੇ ਹਾਂ।
ਤਿੰਨ ਮਾਰੀਆਂ।
ਚੱਲ।
ਚਲੋ ਜਾਓ।
ਆਪਾਂ ਵੀ ਤਿੰਨ ਵਾਰੀ ਵੀਡੀਓ ਬਣ ਜਾਣੀ ਪਾਪਾ ਨੇ। ਆਪਾਂ ਤਿੰਨ ਵਾਰੀ ਵੀਡੀਓ ਬਣ।
ਇਹ ਕਹਿੰਦਾ ਜ਼ਿਆਦਾ ਨਹੀਂ ਆਉਂਦਾ।
ਮੈਂ ਮਾਰੂੰਗਾ।
ਅਭੀ ਕੈਮਰਾਮੈਨ ਹੁੰਦਾ ਹੋਇਆ।
ਉਹਨੇ ਤਾਂ ਹੈਗੇ ਆ ਵੀਡੀਓ ਮੈਂ ਬਣਾਉਣਾ।
ਹੁੰਦਾ ਆਉਂਦੀ ਆ, ਹਲਾ ਨਾ, ਹਲਾ ਨਾ ਫਿਰ।
ਓਏ ਲੈ ਦੁਬਾਰਾ।
ਔਰ ਵੀ ਉਹਨੇ ਸੱਟਾ ਦਾ ਬਈ ਪੰਗਾ ਨਾ ਲਵੋ।
ਹਾਂ।
ਚਲੋ ਗਰਮ ਨਹੀਂ ਹੋ ਗਿਆ ਗਿੱਲਾ।
ਛੱਡਾ ਨੌਲੀ ਖੇਡ ਚ।
ਇੱਧਰ ਨੂੰ ਕਾਹਤੇ ਕਰਤੀ?
ਹਾਂ, ਇਹ ਕੋਈ ਨਾ, ਮੈਂ ਦੇਖਦਾ।
ਇਹ ਕਿਆ ਹੋਇਆ? ਤੂੰ ਰਾਤ ਨੂੰ ਆਣੇ ਨਹੀਂ ਆਉਣਾ।
ਫਿਰ ਕੱਲ ਨੂੰ ਆਊਗੀ।
ਅਸੀਂ ਸਕੂਲੇ ਸੀ, ਅਸੀਂ ਸਕੂਲੇ ਸੀ।
ਹੂੰ
ਆਹ ਬੀਬੀ ਨੇ ਮੈਂ ਜੀਣ ਲੱਗਦਾ ਕਹਿੰਦੀ ਛੱਡ ਗਿਆ ਉਹ ਕਹਿੰਦੀ।
ਹੂੰ
ਕੁਰਸੀ ਦੋ ਇੱਕ।
ਮੈਂ ਕਿਹਾ ਚੱਲ ਕੱਲ ਨੂੰ ਛੁੱਟੀ ਆ, ਮੈਂ ਕਿਹਾ।
ਦੀਦੀ ਦੇ ਨਾਲ ਉਹਨਾਂ ਦੇ ਪੋਤਾ ਪੋਤੀ ਅਤੇ ਉਹਨਾਂ ਦਾ ਛੋਟਾ ਬੇਟਾ ਆਏ ਹੋਏ ਸੀਗੇ। ਇਹ ਚਾਰੋਂ ਜਾਣੇ ਆਏ ਸੀਗੇ ਅਤੇ ਇੱਥੇ ਇਹ ਉਹਨਾਂ ਦੀ ਦੀਦੀ ਦੀ ਪੋਤੀ ਸੰਗਦੀ ਸੀਗੀ ਅਤੇ ਬਾਹਰ ਨੂੰ ਭੱਜ ਗਈ।
ਭੱਜ ਗਈ। ਸਮਾਰ ਕੇ ਬੰਨ ਦੇ,
ਮੈਂ ਉਹਦੀ ਵੀਡੀਓ ਕਲਿੱਪ ਬਣਾ ਰਹੀ ਸੀਗੀ ਅਤੇ ਉਹ ਸੰਗਦੀ ਬਾਹਰ ਨੂੰ ਭੱਜ ਗਈ। ਇੱਥੇ ਇਹ ਬੈਠੇ ਲੱਕੜੀ ਬੰਨ੍ਹ ਰਹੇ ਸੀ, ਲੱਕੜੀ ਢਿੱਲੀ ਸੀਗੀ, ਉਹ ਦੁਬਾਰਾ ਬਣਾ ਰਿਹਾ ਸੀਗਾ ਜਿਸ ਕਾਰਨ।
ਸਮਾਰ ਕੇ ਬੰਨ ਦੇ ਤਾਂ।
ਅਤੇ ਚਲੋ ਜੀ, ਇੱਥੇ ਹੁਣ ਇਹ ਚਲੇ ਗਏ ਆਪਦੇ ਘਰ ਨੂੰ, ਇਹਨਾਂ ਨੇ ਵਾਪਸ ਮੁੜਨਾ ਸੀਗਾ ਕਿਉਂਕਿ ਜੀ ਹੁਣ ਮੇਲਾ ਨੇੜੇ ਆ ਅਤੇ ਮੇਲੇ ਨੂੰ ਆਉਣਗੇ ਫਿਰ ਇਹ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ।